ਸਾਰੇ ਪ੍ਰਸ਼ਾਸਨ ਦਾ ਔਰ ਖਾਸ ਤੌਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ, welcome ਕਰਦਾ, ਜਿਉ ਆਇਆਂ ਆਖਦਾਗਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ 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 ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ। ਸੋ ਅੱਜ ਦਾ ਜੋ ਸਮਾਗਮ ਹੈ, ਜਿਸ ਮਕਸਦ ਲਈ ਅਸੀਂ ਇੱਥੇ ਇਕੱਤਰ ਹੋਏ ਹਾਂ, ਪੰਜਾਬ ਸਰਕਾਰ ਦੀ ਮਨਸ਼ਾ ਕਿ ਜਿੱਥੇ ਗੁਰੂ ਸਾਹਿਬ ਗਏ ਉਸ ਜਗ੍ਹਾ ਦਾ ਜਿਹੜਾ ਬੁਨਿਆਦੀ ਵਿਕਾਸ ਹੈ ਉਹ ਬਹੁਤ ਹੀ ਉੱਚ ਪੱਧਰ ਦਾ ਹੋਣਾ ਚਾਹੀਦਾ ਹੈ। ਸੋ ਉਸੇ ਮਕਸਦ ਨੂੰ ਪੂਰਾ ਕਰਨ ਵਾਸਤੇ ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਕੈਬਨਿਟ ਕੁਲੀਗਸ ਸਾਨੂੰ ਇੱਥੇ ਪੰਚਾਇਤਾਂ ਨੂੰ, ਸੰਬੰਧਿਤ ਨਗਰਾਂ ਨੂੰ ਜਾਂ ਵਾਰਡਾਂ ਨੂੰ ਉਹ ਚੈੱਕ ਦੇਣ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਅੱਜ ਦੀ ਜਿਹੜੀ ਰਸਮ ਹੈ ਚੈੱਕ ਵੰਡਣ ਦੀ, ਅਸੀਂ ਉਹ ਸ਼ੁਰੂ ਕਰਾਂਗੇ। ਮੈਂ ਬੇਨਤੀ ਕਰਾਂਗਾ, ਮੈਂ ਇੱਕ ਇੱਕ ਸਥਾਨ ਦਾ ਨਾਮ ਤੇ ਸੰਬੰਧਿਤ ਐਮਐਲਏ ਸਾਹਿਬਾਨ ਦਾ ਨਾਮ ਮੰਚ ਤੋਂ ਅਨਾਉਂਸ ਕਰਾਂਗਾ ਤੇ ਆਪਾਂ ਇੱਕ ਇੱਕ ਕਰਕੇ ਮਾਨਯੋਗ ਮੁੱਖ ਮੰਤਰੀ ਜੀ ਦੇ ਸਾਹਮਣੇ ਆ ਕੇ ਚੈੱਕ ਲੈ ਕੇ ਉਸ ਤੋਂ ਬਾਅਦ ਆਪਾਂ ਆਪਣੀ ਸੀਟ ਤੇ ਜਿੱਥੇ ਤੁਹਾਨੂੰ ਬਿਠਾਇਆ ਸੰਬੋਧਿਤ ਹੋਣਗੇ। ਸੋ ਮੈਂ ਮੰਚ ਤੋਂ ਸੰਬੋਧਨ ਕਰਨ ਲੱਗਿਆ। ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਤੋਂ ਅਜੀਤਪਾਲ ਸਿੰਘ ਕੋਹਲੀ ਜੀ, ਮਾਨਯੋਗ ਐਮਐਲਏ ਪਟਿਆਲਾ ਤੋਂ। ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ, ਕੈਬਨਿਟ ਕੁਲੀਗਸ ਨੂੰ ਬੇਨਤੀ ਕਰਾਂਗਾ ਕਿ ਉਹ ਖੜੇ ਹੋ ਜਾਣ। ਕਿਰਪਾ ਕਰਕੇ ਟੇਬਲ ਸਾਈਡ ਤੇ ਕਰ ਦਿੱਤੇ ਜਾਣ, ਜਿਹੜੇ ਟੇਬਲ ਲੱਗੇ ਨੇ। ਮੰਚ ਦੇ ਉੱਤੇ ਜਿਹੜੇ ਟੇਬਲ ਪਏ ਨੇ, ਕਾਈਂਡਲੀ ਸਾਈਡ ਤੇ ਕਰ ਦਿੱਤੇ ਜਾਣ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਸਰ, ਹਾਂਜੀ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਅਤੇ ਗੁਰਦੁਆਰਾ ਸ਼੍ਰੀ ਮੋਤੀ ਬਾਗ ਮਾਨਯੋਗ ਐਮਐਲਏ ਅਜੀਤ ਪਾਲ ਸਿੰਘ ਕੋਹਲੀ ਜੀ, ਉਹ ਆ ਜਾਣ ਜੀ, ਸਨਮਾਨ ਲੈ ਆਪਣਾ ਚੈੱਕ ਲੈ ਕੇ ਜਾਣ। ਗੁਰਦੁਆਰਾ ਸ਼੍ਰੀ ਮੋਤੀ ਬਾਗ, ਉਹ ਵੀ ਸੰਗਤ ਆ ਜਾਵੇ ਨਾਲ ਹੀ। ਇਸ ਤੋਂ ਬਾਅਦ ਡਿਸਟ੍ਰਿਕਟ ਸੰਗਰੂਰ ਤੋਂ ਸ਼੍ਰੀ ਅਮਨ ਅਰੋੜਾ ਜੀ ਦੇ ਨਾਲ ਪਿੰਡ ਨਾਗਰਾ ਅਤੇ ਸ਼ਾਹਪੁਰ ਦੀਆਂ ਪੰਚਾਇਤਾਂ, ਉਹ ਵੀ ਆ ਜਾਣ। ਸ਼੍ਰੀ ਅਮਨ ਅਰੋੜਾ ਜੀ ਦੇ ਨਾਲ ਪਿੰਡ ਨਾਗਰਾ ਤੇ ਸ਼ਾਹਪੁਰ।
ਇਸ ਤੋਂ ਬਾਅਦ ਸ਼ਹੀਦ ਅਜੀਤ ਸਿੰਘ ਨਗਰ ਤੋਂ ਕੁਰਾਲੀ ਅਤੇ ਨਨਹੇੜੀ ਅਨਮੋਲ ਗਗਨਮਾਨ ਜੀ ਐਮਐਲਏ ਖਰੜ, ਉਹਨਾਂ ਦੇ ਨਾਲ ਆ ਜਾਣ ਸਾਥੀ। ਹਾਂਜੀ, ਐਸਏਐਸ ਨਗਰ ਕੁਰਾਲੀ ਅਤੇ ਨਨਹੇੜੀ। ਇਸ ਤੋਂ ਬਾਅਦ ਡਿਸਟ੍ਰਿਕਟ ਪਟਿਆਲਾ ਤੋਂ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ, ਧੰਗੇੜਾ ਸਾਹਿਬ, ਰੋਟਾ, ਲੰਗ।
ਵਿੱਚ ਕੁਰਾਲੀ ਕਿਵੇਂ ਆ ਗਿਆ ਫਿਰ? ਤੂੰ ਪਹਿਲਾਂ ਪਟਿਆਲਾ ਨਿਬੇੜ।
ਨਹੀਂ ਸਰ, ਨਹੀਂ ਨਹੀਂ ਸਰ, ਮੈਂ ਨਹੀਂ ਨਹੀਂ ਸਰ,
ਮੈਂ ਕਰਾਂ? ਮੈਂ ਕਰ ਦਿੰਦਾ। ਕਮਾਲ ਹੈ, ਪਹਿਲਾਂ ਪਟਿਆਲਾ ਨਿਬੇੜ, ਫਿਰ ਕੁਰਾਲੀ ਜਾਵਾਂਗੇ, ਫਿਰ ਤਲਵੰਡੀ ਸਾਬੋ ਆਊਗਾ, ਫਿਰ ਵਿੱਚ ਨਾਗਰਾ ਸੰਗਰੂਰ ਪਾ ਲਿਆ ਵਿੱਚ।
ਨਹੀਂ ਸਰ, ਲਿਸਟ ਦੇ ਹਿਸਾਬ ਨਾਲ ਹੀ ਪਤਾ।
ਨਹੀਂ, ਲਿਸਟ ਦੇ ਹਿਸਾਬ ਨਾਲ ਨਹੀਂ ਨਾ, ਪਹਿਲਾਂ ਪਿੰਡ ਦੇ ਹਿਸਾਬ ਨਾਲ ਕਰ ਯਾਰ।
ਠੀਕ ਹੈ ਸਰ, ਉਹ ਸੀਟਿੰਗ ਉਸ ਹਿਸਾਬ ਨਾਲ ਬਣੀ ਹੋਈ ਸੀ ਨਾ ਲਿਸਟ।
ਕਿਹਨੇ ਬਣਾਈ ਇਹ ਲਿਸਟ?
ਹਾਂਜੀ,
ਕਿਹਨੇ ਬਣਾਈ ਇਹ ਲਿਸਟ?
ਹਲਕਾ ਬਾਈ ਜੀ ਸਰ ਬਣੇ ਹੋਏ ਸੀਗੇ।
ਨਹੀਂ, ਆ ਹੁਣ ਇੱਕ ਮਿੰਟ, ਇੱਥੇ ਕੁਰਾਲੀ ਕਿੰਨਾ ਗਏ?
ਨਹੀਂ, ਆ ਦੋ ਅਨਮੋਲ ਗਗਨ ਮਾਨ ਜੀ ਦੇ ਹੈਗੇ
ਨਹੀਂ, ਕਿਉਂ ਆ? ਨਹੀਂ, ਤੁਸੀਂ ਹੁਣ ਫੇਰ ਤੁਸੀਂ ਕਰਨ ਲੱਗੇ ਵੀ ਹੁਣ ਤੁਸੀਂ ਆ ਜਾਣ ਜੀ ਧੂਰੀ ਵਾਲ ਸੰਗਰੂਰ।
ਵਰਿੰਦਰ ਕੌਰ ਜੀ ਦੇ ਸਰ।
ਨਹੀਂ ਨਹੀਂ,
ਤੁਸੀਂ ਨਾ ਬੋਲਣ 'ਚ ਹੁਣ ਕਲਾਕਾਰੀ ਕਰੋ ਜੀ, ਤੁਸੀਂ ਜਿਹੜਾ ਵਿਧਾਨ ਸਭਾ ਮੁਤਾਬਕ ਚੱਲ,
ਤੁਸੀਂ ਉਹ ਬਣਾਓ ਜੀ। ਪਹਿਲਾਂ ਆ ਜ਼ਿਲ੍ਹੇ ਦੇ ਪਿੰਡ ਨੇ, ਉਹਨਾਂ ਜ਼ਿਲ੍ਹਿਆਂ ਦੇ ਆਣੇ ਨੇ।
ਜਿਵੇਂ ਧੂਰੀ ਵਾਲੇ ਨੇ ਨਾ ਜੀ, ਆ ਪਏ ਨੇ ਐਮਐਲਏ ਭਗਵੰਤ ਸਿੰਘ ਮਾਨ ਆ ਪਏ ਨੇ, ਤੁਸੀਂ ਆਪਣੇ ਆਪ ਅਕੋਮੋਡੇਟ ਕਰ ਲਓ।
ਠੀਕ ਠੀਕ, ਹਾਂਜੀ। ਮੈਂ ਹੁਣ ਡਿਸਟ੍ਰਿਕਟ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਨਾਲ ਜਿਹੜੇ ਹਲਕੇ ਤੋਂ ਨੇ ਧੰਗੇੜਾ ਸਾਹਿਬ, ਰੋਹਟਾ, ਲੰਗ ਤੇ ਸਿਮਰੌਨ, ਇਹਨਾਂ ਦੇ। ਹਾਂਜੀ। ਉਸ ਤੋਂ ਬਾਅਦ ਪਟਿਆਲਾ ਤੋਂ ਹੀ ਕੜਾਲੀ, ਲਾਲੋਚੀ, ਇਹਨਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਕਰਾਂਗਾ ਉਹ ਵੀ ਮਾਨਯੋਗ ਐਮਐਲਏ ਸਾਹਿਬ ਦੇ ਨਾਲ ਆ ਜਾਣ। ਪਤਾ ਹੀ ਲੱਗ ਰਿਹਾ ਕੌਣ ਆ ਗਿਆ ਜੀ। ਸਰ, ਇਹ ਤੋਂ ਪਤਾ ਹੀ ਲੱਗ ਰਿਹਾ ਕੌਣ ਆ ਗਿਆ। ਹਾਂਜੀ, ਆ ਹੈਗੇ ਸਰ। ਉਸ ਤੋਂ ਬਾਅਦ ਬਠਿੰਡਾ ਤੋਂ ਸਾਬੋ ਕੀ ਤਲਵੰਡੀ ਪ੍ਰੋਫੈਸਰ ਬਲਜਿੰਦਰ ਕੌਰ ਜੀ, ਉਹ ਵੀ ਆਏ ਹੋਏ ਨੇ ਸਾਡੇ ਕੋਲ, ਉਹਨਾਂ ਦੇ ਨਾਲ ਜਿਹੜੀ ਪੰਚਾਇਤ ਆਈ ਹੈ ਉਹ ਵੀ ਲੈ ਲੈਣ ਆਪਣਾ ਸਨਮਾਨ ਬਠਿੰਡਾ ਤੋਂ। ਇਸ ਤੋਂ ਬਾਅਦ ਬਠਿੰਡਾ ਤੋਂ ਹੀ ਬਠਿੰਡਾ ਤੋਂ ਹੀ ਪਿੰਡ ਦਿੱਖ, ਪਿੰਡ ਦਿੱਖ ਐਮਐਲਏ ਸੁਖਬੀਰ ਸਿੰਘ ਮਾਈਸਰਖਾਨਾ, ਬਠਿੰਡਾ ਤੋਂ ਹੀ ਮਾਈਸਰਖਾਨਾ, ਸੁਖਬੀਰ ਸਿੰਘ ਮਾਈਸਰਖਾਨਾ, ਉਹਨਾਂ ਦੀਆਂ ਪੰਚਾਇਤਾਂ ਆ ਜਾਣ। ਹਾਂਜੀ ਹਾਂਜੀ ਹਾਂਜੀ, ਬੋਲਤੀ ਹੈ ਸਰ। ਹਾਂਜੀ ਹਾਂਜੀ, ਮਾਈਸਰਖਾਨਾ ਤੋਂ ਅੱਗੇ ਮੌੜ ਕਲਾਂ, ਟਾਹਲਾ ਸਾਹਿਬ, ਹਕੀਮਪੁਰ। ਇਸ ਵੱਲ ਸਰ ਲਹਿਰਾ ਆ ਗਿਆ ਉਧਰ। ਵਿਧਾਨ ਸਭਾ ਹਲਕਾ ਲਹਿਰਾ ਗਾਗਾ ਤੋਂ ਅੱਗੇ ਗੁਰਨੇ ਕਲਾਂ, ਬਰਿੰਦਰ ਕੁਮਾਰ ਗੋਇਲ ਜੀ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਾਲ ਲਹਿਲ ਕਲਾਂ, ਮੂਣਕ, ਮਕਰੌੜ ਸਾਹਿਬ, ਮਹਾ ਸਿੰਘ ਵਾਲਾ। ਹਾਂਜੀ ਹਾਂਜੀ। ਉਸ ਤੋਂ ਬਾਅਦ ਵਿਧਾਨ ਸਭਾ ਹਲਕਾ ਧੂਰੀ ਤੋਂ ਪਿੰਡ ਕਾਂਜਲਾ, ਕਾਂਜਲਾ, ਮੂਲੋਵਾਲ, ਜਹਾਂਗੀਰ, ਬੱਬਨਪੁਰ, ਜਹਾਂਗੀਰ, ਬੁਗਰਾ, ਰਾਜੋ ਮਾਜਰਾ, ਭੱਦਲਵੱਡ, ਇਹ ਵੀ ਪੰਚਾਇਤਾਂ ਆ ਜਾਣ। ਇਸ ਤੋਂ ਬੁੱਧਰਾਮ ਜੀ ਦੇ ਆ ਜਾਣ। ਹਾਂਜੀ,
ਸਰ, ਹਲਕੇ ਵਾਈਜ਼ ਹੀ ਚੱਲਣ ਦਿਓ ਹੁਣ, ਹਲਕੇ ਵਾਈਜ਼।
ਠੀਕ ਹੈ, ਠੀਕ ਹੈ, ਆਪਾਂ ਲਿਸਟ ਉਸ ਹਿਸਾਬ ਨਾਲ ਬਣਾਈ ਸੀ।
ਡਿਸਟ੍ਰਿਕਟ ਨਹੀਂ, ਹਲਕੇ ਵਾਈਜ਼। ਹਾਂ, ਹਲਕੇ ਵਾਈਜ਼।
ਸਰ, ਮੈਂ ਕਰ ਦੇਣਾ ਸਰ, ਕਰ ਦੇਣਾ, ਕਰ ਦੇਣਾ, ਕਰ ਦੇਣਾ। ਹਾਂਜੀ, ਉਸ ਤੋਂ ਬਾਅਦ ਮਾਨਸਾ ਤੋਂ ਸ਼੍ਰੀ ਬੁੱਧਰਾਮ ਜੀ ਐਮਐਲਏ ਨੇ, ਉਹਨਾਂ ਦੀਆਂ ਪੰਚਾਇਤਾਂ ਨੇ ਬੜੇ ਪਿੰਡ, ਬੱਚੋਆਣਾ, ਸੰਘੇੜੀ, ਸੰਘਰੇੜੀ, ਦੋਦਰਾ, ਰੱਲੀ, ਚੱਕ ਭਾਈਕੇ, ਬੁਢਲਾਡਾ ਤੇ ਗੋਬਿੰਦਪੁਰਾ, ਇਹ ਵੀ ਪੰਚਾਇਤਾਂ ਆ ਜਾਣ ਜੀ, ਮਾਨਯੋਗ ਐਮਐਲਏ ਸਾਹਿਬ ਨਾਲ ਆ ਜਾਣ। ਬੋਲੇ ਨਹੀਂ ਚਲੇ।
ਹਲਕਾ ਕਰਤਾਰਪੁਰ, ਬਲਕਾਰ ਸਿੰਘ ਜੀ, ਉਹਨਾਂ ਦੇ ਨਾਮ ਦੱਸੋ, ਮੈਂ ਬੋਲਦਾ। ਇੱਕ ਮਿੰਟ ਤੁਸੀਂ, ਇੱਕ ਮਿੰਟ ਬਾਅਦ ਤੁਸੀਂ। ਬੁੱਧਰਾਮ ਜੀ ਦੇ ਜਿਹੜੇ ਪਿੰਡ ਨੇ, ਹਾਂਜੀ, ਬਰੇ, ਬਛੂਆਣਾ, ਸੰਘਰੇੜੀ, ਦੋਦੜਾ, ਰੱਲੀ, ਚੱਕ ਭਾਈਕੇ, ਬੁਢਲਾਡਾ, ਗੋਬਿੰਦਪੁਰਾ, ਇਹ ਤੁਹਾਡੇ ਪਿੰਡ ਜਿਹੜੇ ਸਾਰੇ ਮਾਨਸਾ ਨਾਲ ਰਿਲੇਟਡ ਨੇ। ਆ ਗਏ ਸਾਰੇ ਪੰਚਾਇਤਾਂ ਹੈ ਜੀ। ਨਾਲੇ ਦੋਦਰਾ ਨਹੀਂ ਹੈਗਾ, ਦੋਦੜਾ ਹੈ, ਅੜਾੜੇ ਨਾਲ।
ਇਕੱਠੀਆਂ ਬੁਲਾਈਆਂ ਜੀ।
ਕਿਹੜਾ ਜ਼ਿਲ੍ਹਾ ਚੱਕਿਆ ਹੁਣ ਦੱਸੋ?
ਹੁਣ ਇੱਥੇ ਤੱਕ ਆ ਗਏ।
ਹੈ, ਕਿੱਥੇ ਤੱਕ ਆ ਗਏ ਹੈ?
ਹੁਣ ਇੱਥੋਂ ਬੋਲਣਾ ਦੁੱਗਰੀ।
ਦੁਗਰੀ ਤੋਂ ਕਿਹੜਾ ਪਿੰਡ, ਹਲਕਾ ਕਿਹੜਾ ਹੈ?
ਦੁੱਗਰੀ ਤੇ ਕੋਟਲੀ।
ਸਰ, ਰੂਪਨਗਰ ਹੈ।
ਕਿੱਥੇ ਰੂਪਨਗਰ ਲੈ ਗਏ? ਹਲਕਾ ਰੂਪਨਗਰ ਦੇ ਦੋ ਹੀ ਪਿੰਡ ਨੇ ਬਸ?
ਦੁੱਗਰੀ ਤੇ ਕੋਟਲੀ।
ਦੁਗਰੀ ਤੇ ਅੱਛਾ, ਪਟਿਆਲਾ ਵਿੱਚੋਂ ਕੱਟਤੇ, ਪਟਿਆਲਾ ਰਹਿ ਗਿਆ, ਪਟਿਆਲਾ ਖਤਮ ਹੋ ਗਿਆ।
ਇਕੱਠੇ ਪਿੰਡ ਨੇ। ਨਹੀਂ ਸਰ, ਪਟਿਆਲਾ ਦਾ ਇੱਕ ਇਹਨਾਂ ਸੀਕੁਐਂਸ ਵਿੱਚ ਬਣੇ ਹੋਏ ਸੀਗੇ ਸਰ।
ਹੁਣ ਕਿਹੜਾ ਚੱਕਣਾ ਇਹ ਤੋਂ ਬਾਅਦ? ਹੁਣ ਤੁਸੀਂ ਇਹ ਦੱਸੋ ਨਾ, ਹੁਣ ਮਾਨਸਾ ਤੋਂ ਬਾਅਦ ਰੂਪਨਗਰ ਚੱਕ ਲਈਏ? ਤੁਸੀਂ ਐਂ ਤਾਂ ਦੱਸੋ ਨਾ ਹੁਣ ਕਿਹੜਾ ਕਰਨਾ ਦੱਸੋ।
ਰੂਪਨਗਰ ਹੁਣ ਇਸ ਟਾਈਮ ਬੋਲਾਂਗੇ।
ਰੂਪਨਗਰ ਇਹ ਤੋਂ ਬਾਅਦ ਮੋਹਾਲੀ ਦਾ।
ਫਿਰ ਐਸਐਸ ਨਗਰ ਆ ਗਏ।
ਚਲੋ ਪਹਿਲਾਂ ਰੂਪਨਗਰ, ਚਲੋ ਤੁਸੀਂ ਬੋਲੋਗੇ? ਬੋਲੋ।
ਹਾਂਜੀ, ਰੂਪਨਗਰ ਤੋਂ ਦੁੱਗੜੀ ਤੇ ਕੋਟਲੀ ਪਿੰਡ, ਉਹਨਾਂ ਦੇ ਐਮਐਲਏ ਸਾਹਿਬਾਨ ਨੇ ਚਰਨਜੀਤ ਸਿੰਘ। ਐਸਏਐਸ ਨਗਰ ਤੋਂ ਘੜੂਆ ਚਰਨਜੀਤ ਸਿੰਘ ਐਮਐਲਏ ਚਮਕੌਰ ਸਾਹਿਬ, ਉਹ ਵੀ ਆ ਜਾਣ ਆਪਣੇ ਪੰਚਾਇਤ ਨੂੰ ਨਾਲ ਲੈ ਕੇ।
ਚਰਨਜੀਤ ਸਿੰਘ ਹੋਰ ਐਮਐਲਏ ਕਿਹੜੇ? ਸਾਡੇ ਐਮਐਲਏ ਨਹੀਂ ਕੋਈ ਚਰਨਜੀਤ ਸਿੰਘ।
ਘੜੂਆ ਜੀ ਕਰ।
ਰੂਪਨਗਰ ਦਾ ਵੀ ਤੁਸੀਂ ਚਰਨਜੀਤ ਸਿੰਘ ਐਮਐਲਏ ਪਾ ਰੱਖਿਆ। ਰੂਪਨਗਰ ਦਾ ਇਹ ਹੈ, ਮਾਨਸਾ ਦਾ ਚਰਨਜੀਤ ਐਮਐਲਏ ਕਿੱਥੋਂ ਦਾ ਹੈ?
ਪਟਿਆਲੇ ਦੇ ਸਾਰੇ ਖੜੇ, ਪਟਿਆਲੇ ਬੋਲ ਦੋ। ਪਟਿਆਲੇ ਵਾਲੇ ਸਾਰੇ ਖੜੇ, ਪਟਿਆਲੇ ਦੇ।
ਪਟਿਆਲੇ ਖੜੇ ਨੇ।
ਛੱਡੋ ਆ, ਛੱਡੋ। ਪਟਿਆਲੇ ਦਾ ਹਲਕਾ ਕਿਹੜਾ ਹੈ? ਪਟਿਆਲਾ ਜ਼ਿਲ੍ਹਾ ਪਟਿਆਲਾ, ਚੇਤਨ ਸਿੰਘ ਜੌੜਾ ਮਾਜਰਾ ਜੀ ਐਮਐਲਏ ਸਾਹਿਬ, ਤੇ ਪਿੰਡ ਕਰਹਾਲੀ ਲਲੋਛੀ ਤੇ ਕਰਹਾਲੀ ਤੇ ਲਲੋਛੀ ਜੀ।
ਘਨੌਰ ਕਿੱਥੇ ਆ ਗਿਆ? ਆ ਸੀ। ਹਾਂਜੀ, ਘਨੌਰ ਦੇ ਪਿੰਡ ਨੇ ਸੀਲ, ਤਨਾਕਸੂ ਕਲਾਂ, ਟਹਿਲਪੁਰਾ, ਕੁੱਥਖੇੜੀ ਤੇ ਜੰਗ ਮੰਗੋਲੀ, ਅਕਾੜ, ਆਕੜ ਤੇ ਖੰਡੋਲੀ। ਇਹ ਗੁਰਲਾਲ ਸਿੰਘ ਜੀ ਐਮਐਲਏ ਸਾਹਿਬਾਨ ਨਾਲ। ਹੁਣ ਆ ਹੋ ਗਿਆ
ਕੁਲਵੰਤ ਦੇ ਸ਼ਤਰਾਣਾ
ਕੁਲਵੰਤ ਸ਼ਤਰਾਣਾ
ਖੜਾ ਮੂਹਰੇ ਖੜਾ, ਇਹਦੇ ਵਿੱਚ ਹੀ ਹੈ, ਇਹਦੇ ਵਿੱਚ ਹੀ ਹੈ।
ਕਿਤੇ ਹੈ ਹੀ ਨਹੀਂ ਕੁਲਵੰਤ ਨਾ।
ਬਾਜੀਗਰ ਹੈ ਨਹੀਂ।
ਨਹੀਂ ਜੀ, ਕੁਲਵੰਤ ਕਿੱਥੇ ਅੱਜ ਡਿਸਟ੍ਰਿਕਟ ਪਟਿਆਲਾ ਦੇ ਵਿੱਚ।
ਆਹ ਡਾਕਟਰ ਬਲਵੀਰ ਵਾਲੇ ਬੋਲੋ।
ਡਾਕਟਰ ਬਲਬੀਰ ਦੇ ਹੋ ਗਏ ਜੀ।
ਅੱਛਾ, ਸ਼ਤਰਾਣੇ ਵਾਲੇ, ਸ਼ਤਰਾਣਾ ਉਹੀ ਬੋਲੋ, ਉਹੀ ਬੋਲੋ। ਕੁਲਵੰਤ ਹੈ ਜੀ। ਸੀਐਮ ਸਾਹਿਬ ਕਹਿੰਦੇ ਚੈੱਕ ਕਰਿਓ ਪਿੰਡਾਂ ਦੇ ਨਾਮ ਬਾਅਦ ਚ ਬੋਲੀ ਚੱਲਿਓ। ਹਾਂ, ਚਲੋ ਚਲੋ ਠੀਕ ਹੈ।
ਐਂ ਕਰ ਲਓ।
ਸ਼ਤਰਾਣੇ ਵਾਲੇ ਕਹਿੰਦੇ।
ਹਲਕਾ ਸ਼ਤਰਾਣਾ ਦੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਬਾਜੀਗਰ, ਉਹਨਾਂ ਦੇ ਸਾਰੇ।
ਰਾਜਪੁਰਾ ਜੀ, ਹਲਕਾ
ਰਾਜਪੁਰਾ ਜੀ ਹਲਕਾ ਨੀਨਾ ਮਿੱਤਲ ਜੀ ਤੇ ਉਹਨਾਂ ਦੇ ਸਾਰੇ ਪਿੰਡਾਂ ਦੇ ਲੋਕ।
ਦੇਵਮਾਨ ਜੀ ਇਹ ਦੋ।
ਇਸ ਤੋਂ ਬਾਅਦ ਨਾਭਾ ਦੇ ਐਮਐਲਏ ਸਾਹਿਬ ਗੁਰਦੇਵ ਸਿੰਘ ਜੀ ਦੇਵਮਾਨ ਤੇ ਉਹਨਾਂ ਦੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ। ਚਲੋ, ਪਟਿਆਲਾ ਕੰਪਲੀਟ ਹੋ ਗਿਆ।
ਕਰਤਾਰਪੁਰ।
ਹਲਕਾ ਕਰਤਾਰਪੁਰ ਦੇ ਐਮਐਲਏ ਸਾਹਿਬ ਬਲਕਾਰ ਸਿੰਘ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਸਮੁੱਚੀਆਂ ਪੰਚਾਇਤਾਂ। ਹਲਕਾ ਮੌੜ ਦੇ ਐਮਐਲਏ ਸਾਹਿਬ ਸੁਖਵੀਰ ਸਿੰਘ ਜੀ ਮਾਈਸਰਖਾਨਾ ਤੇ ਸਮੁੱਚੀ ਉਹਨਾਂ ਦੀਆਂ ਪੰਚਾਇਤਾਂ।
ਹਲਕਾ ਸਨੌਰ।
ਹਲਕਾ ਸਨੌਰ ਤੋਂ ਹਲਕਾ ਇੰਚਾਰਜ ਰਣਜੋਤ ਸਿੰਘ ਜੀ ਹਡਾਣਾ ਤੇ ਉਹਨਾਂ ਦੀਆਂ ਨਾਲ ਪੰਚਾਇਤਾਂ। ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਐਮਐਲਏ ਸਾਹਿਬ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਪੰਚਾਇਤਾਂ। ਚਲੋ ਆਓ ਜੀ।
ਇੱਕ ਰਹਿ ਗਿਆ। ਲੈ ਲੈ ਲੈ।
ਕਿਹੜੇ? ਹਲਕਾ ਦਿੜਬਾ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਮੰਤਰੀ ਸਾਹਿਬ ਤੇ ਉਹਨਾਂ ਦੀਆਂ ਸਾਰੀਆਂ ਪੰਚਾਇਤਾਂ। ਚਲੋ ਜੀ। ਹਲਕਾ ਬਾਬਾ ਬਕਾਲਾ ਦੇ ਐਮਐਲਏ ਸਾਹਿਬ ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਰਦਾਰ ਦਲਵੀਰ ਸਿੰਘ ਜੀ ਟੌਂਗ ਐਮਐਲਏ ਸਾਹਿਬ ਤੇ ਉਹਨਾਂ ਦੀ ਸਮੁੱਚੀ ਪੰਚਾਇਤਾਂ। ਹਲਕਾ ਸਰਦੂਲਗੜ੍ਹ ਦੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਨਵਾਲੀ ਤੇ ਉਹਨਾਂ ਦੀਆਂ ਸਾਰੀਆਂ ਟੀਮਾਂ। ਹਲਕਾ ਤਰਨਤਾਰਨ ਦੇ ਦੋ ਪੰਚਾਇਤਾਂ। ਅੱਗੇ ਆਓ ਜੀ, ਅੱਗੇ ਆਓ। ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ ਐਮਐਲਏ ਸਾਹਿਬ ਹਲਕਾ ਤਰਨਤਾਰਨ ਤੇ ਉਹਨਾਂ ਦਾ ਦੋਵੇਂ ਪੰਚਾਇਤਾਂ, ਤੇ ਹਲਕਾ ਸਰਦੂਲਗੜ੍ਹ ਦੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਬਨਵਾਲੀ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਪੰਚਾਇਤਾਂ। ਆਓ ਜੀ। ਹਲਕਾ ਮਾਨਸਾ ਦੇ ਆ ਗਏ ਇਹਨਾਂ ਦੇ ਬੰਦੇ? ਆ ਗਏ। ਅੱਛਾ, ਇਹ ਕੌਣ ਹੈ? ਕਿਹੜਾ ਹਲਕਾ ਕਿਹੜਾ ਹੈ? ਹਲਕਾ ਰੋਪੜ ਦੇ ਐਮਐਲਏ ਦਿਨੇਸ਼ ਚੱਢਾ ਜੀ ਤੇ ਉਹਨਾਂ ਦੇ ਸਾਰੇ ਸਾਥੀ ਦੀ ਟੀਮ। ਚਲੋ। ਹਲਕਾ ਅਨੰਦਪੁਰ ਸਾਹਿਬ ਤੋਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਮੰਤਰੀ ਸਾਹਿਬ ਤੇ ਉਹਨਾਂ ਦੀ ਟੀਮ। ਹਲਕਾ ਬੰਗਾ ਤੋਂ ਸੁਖਿੰਦਰ ਸਿੰਘ ਜੀ ਸੁੱਖੀ ਐਮਐਲਏ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ। ਚਲੋ। ਚਮਕੌਰ ਸਾਹਿਬ ਤੋਂ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਚੰਨੀ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਪੰਚਾਇਤਾਂ। ਬਰਨਾਲਾ ਦੇ ਸਾਡੇ ਸਰਦਾਰ ਹਰਿੰਦਰ ਸਿੰਘ ਜੀ ਹਲਕਾ ਇੰਚਾਰਜ ਤੇ ਉਹਨਾਂ ਦੀਆਂ ਪੰਜ ਪੰਚਾਇਤਾਂ ਚੈੱਕ ਪ੍ਰਾਪਤ ਕਰਨ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ।
ਦੋ ਦੋ ਦੋ, ਇੱਕ ਵਾਰ ਅੰਮ੍ਰਿਤਸਰ ਤੋਂ ਐਮਐਲਏ ਡਾਕਟਰ ਜੀਵਨਜੋਤ ਕੌਰ ਜੀ ਤੇ ਉਹਨਾਂ ਦੇ ਨਾਲ ਇੱਕ ਵਾਰਡ ਤੋਂ ਜਿਹੜੇ ਮੁੱਖ ਮੰਤਰੀ ਸਾਹਿਬ ਤੋਂ ਚੈੱਕ ਪ੍ਰਾਪਤ ਕਰ ਰਹੇ ਨੇ ਡਾਕਟਰ ਵਿਜੇ ਸਿੰਗਲਾ ਜੀ, ਐਮਐਲਏ ਸਾਹਿਬ ਮਾਨਸਾ, ਤੇ ਇਹਨਾਂ ਦੀਆਂ 11 ਪੰਚਾਇਤਾਂ ਜਿਹੜੀਆਂ ਉਹ ਮੁੱਖ ਮੰਤਰੀ ਸਾਹਿਬ ਤੋਂ ਚੈੱਕ ਪ੍ਰਾਪਤ ਕਰਨ ਜੀ। ਹਲਕਾ ਭਦੌੜ ਦੇ ਐਮਐਲਏ ਸਰਦਾਰ ਲਾਭ ਸਿੰਘ ਜੀ ਉਗੋਕੇ ਕਿੰਨੇ ਨੇ ਤੁਹਾਡੇ? ਤੇ ਇਹਨਾਂ ਦੇ ਨਾਲ 6 ਜਗ੍ਹਾ ਤੇ ਪੰਚਾਇਤਾਂ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਸੀ, ਸਰਦਾਰ ਲਾਭ ਸਿੰਘ ਜੀ ਉਗੋਕੇ ਸਾਹਿਬ ਚੈੱਕ ਪ੍ਰਾਪਤ ਕਰਨ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਦੋ ਪੰਚਾਇਤਾਂ ਚੈੱਕ ਪ੍ਰਾਪਤ ਕਰਨ। ਹਲਕਾ ਖੇਮਕਰਨ ਤੋਂ ਜਿਹੜੇ ਪੰਚਾਇਤਾਂ ਨੇ ਉਹ ਚੈੱਕ ਪ੍ਰਾਪਤ ਕਰਨਗੇ। ਹਲਕਾ ਨਵਾਂ ਸ਼ਹਿਰ ਦੇ ਜਿਹੜੇ ਸਾਥੀ ਪੰਚਾਇਤਾਂ ਆਈਆਂ ਨੇ ਉਹ ਚੈੱਕ ਪ੍ਰਾਪਤ ਕਰਨ। ਹਲਕਾ ਮੁਕਤਸਰ ਦੇ ਐਮਐਲਏ ਸਾਹਿਬ ਕਾਕਾ ਬਰਾੜ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਪੰਚਾਇਤਾਂ, ਤਿੰਨ ਪੰਚਾਇਤਾਂ ਹਲਕਾ ਮੁਕਤਸਰ ਸਾਹਿਬ ਤੋਂ। ਆਓ ਜੀ, ਆਓ ਅੱਗੇ ਜੀ। ਚਲੋ ਬਰਾੜ ਸਾਹਿਬ, ਚਲੋ। ਕਿੰਨੇ ਕਿੰਨੇ ਨੇ? ਹਲਕਾ ਫਤਿਹਗੜ੍ਹ ਸਾਹਿਬ ਤੇ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਤੇ ਤਿੰਨੇ ਪੰਚਾਇਤਾਂ ਉਹਨਾਂ ਦੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਚੈੱਕ ਪ੍ਰਾਪਤ ਕਰ ਰਹੇ ਨੇ। ਹਲਕਾ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਜੀ ਦੇ ਨਾਲ ਪੰਜ ਪੰਚਾਇਤਾਂ ਮੁੱਖ ਮੰਤਰੀ ਸਾਹਿਬ ਤੋਂ ਚੈੱਕ ਪ੍ਰਾਪਤ ਕਰਨ।
ਹੋ ਗਿਆ। ਰੁਪਿੰਦਰ ਹਲਕਾ ਬਸੀ ਪਠਾਣਾ ਦੇ ਐਮਐਲਏ ਸਾਹਿਬ ਸਰ ਰੁਪਿੰਦਰ ਸਿੰਘ ਜੀ ਹੈਪੀ ਤੇ 7 ਪੰਚਾਇਤਾਂ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਸੀ, ਚੈੱਕ ਪ੍ਰਾਪਤ ਕਰ ਰੁਪਿੰਦਰ ਸਿੰਘ ਜੀ ਹੈਪੀ।
ਡਿਟੇਲ ਬੋਲ ਦਿਓ।
ਟੋਟਲ
35 ਵਿਧਾਨ ਸਭਾ ਹਲਕਿਆਂ ਦੇ 142 ਪੰਚਾਇਤਾਂ।
35 71 ਕਰੋੜ। ਕੁੱਲ 35 ਵਿਧਾਨ ਸਭਾ ਹਲਕਿਆਂ ਦੇ 142 ਜਗ੍ਹਾ ਤੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨ ਪਏ ਸੀ, ਅੱਜ ਸਾਰੀਆਂ ਪੰਚਾਇਤਾਂ, ਵਾਰਡ ਤੇ ਨਗਰ ਕੌਂਸਲਾਂ ਜਿੱਥੇ ਜਿੱਥੇ ਵੀ ਗੁਰੂ ਮਹਾਰਾਜ ਦੇ ਚਰਨ ਪਏ ਸੀ, 71 ਕਰੋੜ ਦੇ ਚੈੱਕ ਨੇ ਜਿਹੜੇ ਦਿੱਤੇ ਗਏ ਨੇ। ਹਲਕਾ ਡੇਰਾ ਬੱਸੀ ਦੇ ਐਮਐਲਏ ਸਾਹਿਬ ਸਰਦਾਰ ਕੁਲਜੀਤ ਸਿੰਘ ਜੀ ਰੰਧਾਵਾ, ਆਓ ਜੀ ਆਓ। ਕੁਲਜੀਤ ਸਿੰਘ ਜੀ ਰੰਧਾਵਾ ਚੈੱਕ ਪ੍ਰਾਪਤ ਕਰਨਗੇ। ਸੋ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ ਕਿ 71 ਕਰੋੜ ਰੁਪਈਆ 142 ਉਹਨਾਂ ਸਥਾਨਾਂ ਤੇ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਸੀ।